ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ? ਠੀਕ ਠਾਕ ਹੋਪ ਹੈ ਕਿ ਸਾਰੇ ਵਧੀਆ ਕੈਮ ਸ਼ੈਮ ਹੋਗੇ। ਤੇ ਅੱਜ ਆਪਾਂ ਆਏ ਹਾਂ ਆਪਣੀ ਭੂਈ ਜੀ ਕੋਲ, ਇੱਥੇ ਲੱਗੀਆਂ ਰੌਣਕਾਂ, ਜੋ ਕਹਿੰਦੇ ਹੁੰਦੇ ਵੀ ਅਹ, ਜਨਾ ਜਨਾਨੀ ਪ੍ਰਧਾਨ ਹੋਇਆ ਪੂਰਾ ਕੰਮ। ਤੇ ਆਜੋ ਤੁਹਾਨੂੰ ਵਿਖਾਲਦੇ ਹਾਂ ਕਿਹੜਾ ਕਿਹੜਾ ਆਇਆ ਸਾਡੇ ਇੱਥੇ ਪ੍ਰਾਹੁਣਾਚਾਰੀ ਕਰਨ ਅੱਜ ਦੇ ਦਿਨ ਤੇ।
ਆਹੋ, ਨਹੀਂ ਇਹੋ ਹੀ ਆ।
ਆਹ ਵੇਖ ਲਓ ਪੈਂਦਿਆਂ ਹੀ, ਓ ਪੂਰਾ ਭਾਰ ਲਫਾਫਾ ਭਰ ਲਿਆ ਵੱਡਾ, ਹੁਣ ਪਤਾ ਨਹੀਂ ਵਿੱਚ ਕੀ ਕੀ ਪਾ ਲਿਆ ਵਾ, ਹਨਾ?
ਠੀਕ ਆ।
ਸੂਟ, ਬੈੱਡ ਸ਼ੀਟਾਂ।
ਹਜੇ ਕੰਮ।
ਹਾਂ ਭੂਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ? ਠੀਕ ਠਾਕ ਚੱਲਣ ਡਈ ਪੂਰੀ ਦੁਕਾਨਦਾਰੀ?
ਵਧੀਆ ਵਧੀਆ, ਬਹੁਤ ਪੂਰੀ।
ਬਾਬਾ ਮਿਹਰ ਕਰੇ, ਵਧੀਆ ਵਧੀਆ ਚੱਲੇ।
ਹਾਂ।
ਸਾਡੇ ਆ ਦੂਜੀ ਭੂਈ ਜੀ।
ਆ ਜਰਮਨ ਤੋਂ ਪ- ਬੇਟੇ ਨੇ ਪਰਸ ਭੇਜਿਆ ਵਾ।
ਇਹ ਭੂਆ ਮੈਨੂੰ ਗਿਫਟ ਕਰ ਦੇਣ ਲੱਗੀ ਹੁਣ।
ਹਾਂ, ਅੱਜ ਆ ਬਣੀ ਆ ਵਧਾਈ, ਭੂਆ ਨੂੰ ਆਇਆ ਜਰਮਨ ਤੋਂ ਪਰਸ। ਤੇ ਆ ਸ਼ਾਦਾ ਬੁਗਲੂ ਬੁਗਲੂ ਇੱਧਰ ਨੂੰ ਕਰੀ, ਓ ਦੇਖੋ ਓਏ
ਚਲ ਇਹ ਵੀ ਨਾਲੇ ਨਾਲੇ ਪ੍ਰੋਗਰਾਮ ਵੇਖਿਆ ਜਾਂਦਾ ਨਾਲੇ।
ਆ ਸਾਡੀ ਰਾਜੂ, ਹਾਈ ਗਾਇਸ।
Hello, hi guys.
German ਤੋਂ ਹੁਣ ਹੁਣੇ ਆਏ ਨੇ।
ਹਾਂ, ਤੇ ਆਓ ਰਾਜੂ ਦੀਦੀ ਦੀ ਸੱਸ ਤੇ ਆ ਮਾਤਾ ਸ਼੍ਰੀ
ਠੀਕ ਆ, ਖੋਲ ਲਿਆ ਸਿੱਧਾ ਸਿੱਧਾ ਚਾਦਰਾਂ ਦਾ ਹੋ ਗਿਆ। ਉਹ ਸੂਟ ਦਾ ਤੇ ਉਹਦਾ ਤੇ ਨੌ ਸੌ ਮੈਂ
ਕੋਈ ਗੱਲ ਨੀ, ਮੈਂ ਬਾਅਦ ਚ ਕਰ।
ਤੇ ਆ ਸਾਡੀ ਇੱਕ ਭੈਣ, ਥੋੜੇ ਦਿਨਾਂ ਨੂੰ ਇਹਦੇ ਵੀ ਵਲੌਗ ਇਹਦੇ ਵੀ ਵਲੌਗ ਤੇ ਵਲੌਗ ਆਉਣਗੇ, ਠੀਕ ਆ?
ਤੋਰ ਦੇਣਾ ਇਹਨੂੰ।
ਹਾਂ, ਤੇ ਆ ਇੱਕ ਸਾਡੀ ਸੋਹਣੀ ਜੀ ਭਾਣਜੀ,
ਇਹਨੂੰ ਤੋਰ ਦੇਣਾ ਗਾ।
ਸਤਿ ਸ਼੍ਰੀ ਅਕਾਲ ਬੁਲਾ
ਸਰਪ੍ਰਾਈਜ਼ ਦਵਾਂਗੇ ਕਿ ਤੋਰ ਦੇਣਾ? ਹਾਂ, ਸਰਪ ਤੇ ਕੀ ਪਤਾ ਬਾਹਰ ਤੋਰਨਾ।
ਇੱਕ ਸਾਰੇ ਨਾਲੋਂ ਸਾਰੇ ਨਾਲੋਂ ਸੋਹਣੀ ਭੈਣ ਜੀ ਕਿੱਥੇ ਆ? ਭਾਣਜੀ, ਭਾਣਜੀ, ਓ ਮਾਈ ਗॉड, ਸਾਰੇ ਨਾਲੋਂ ਸੋਹਣੀ ਭਾਣਜੀ,
ਐ ਮੈਂ ਵੇਖਿਓ, ਪਹਿਲਾਂ ਦੱਸੋ ਪੁੱਤ ਕਿਹਦਾ ਵਾ? ਆਏ ਮੇਰਾ ਪੁੱਤ ਵਾ।
ਓ ਮਾਈ ਗॉਡ। ਜੱਪੂ ਕਿੱਦਾਂ ਵੀਰ?
ਅਬੂ ਕਿ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਅਬੂ, ਅਬੂ ਕਿੱਦਾਂ ਵੀਰ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੂੰ ਸ਼ੂਲੇ ਜਾਣਾ ਵਾ?
ਕਿ ਨਹੀਂ ਤੇ ਸਾਡੇ ਪਿੰਡ ਆਉਣਾ ਵਾ ਨਾ?
ਹਾਂ,
ਕਿੰਨੇ ਦਿਨ ਰਹਿਣਾ? ਸਿਕਸ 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 ਰਹਿਣਾ ਫਿਰ।
ਠੀਕ, ਹਾਂ ਠੀਕ ਦੇ ਰਹਿਣਾ ਵਾ।
ਆ ਲੈ ਫੜ,
ਤੇ ਅਬੂ ਦੀ ਦਾਦੀ।
ਆ ਭੂਆ ਨੂੰ ਪਈ ਓ ਛੇਤੀ ਵੀ ਮੇਰਾ ਵਲੌਗ ਬਣਾ ਦੇ। ਆ ਵੇਖ ਲੋ, ਫੋਨ ਫੜਾਤਾ ਵਾ।
ਆ ਮੇਰੀ ਚੁੰਨੀ ਫੜਾ ਦੇ।
ਆ ਵੇਖ ਲੋ, ਡਾਲਰ ਪਾਇਆ ਭੂਆ ਨੇ।
ਹੈ ਆਹੋ ਜੀ, ਡਾਲਰ ਪਾਈ ਦੇ।
ਹੂੰ ਤੇ ਉਹਨੇ ਤੂੰ ਵੀ ਕਰ ਲੈ ਇਹਨੂੰ ਮੂੰਹ। ਹਾਂ, ਹੈਲੋ ਗਾਇਸ, ਇਹ ਸਾਰੇ ਗਾਇਸਾਂ ਵਾਲੇ ਹੀ ਆ।
ਹੈਲੋ। ਇਸ ਨਾਲ ਵੀ ਪਈ ਕਹੋ ਉਦਾਂ ਹੀ
ਹਾਂ,
ਹਾਂ।
ਪੰਜ ਸੌ ਰੁਪਈਆ ਨਹੀਂ ਦੇਣ ਡਈ ਮੇਰਾ ਮੁੱਲ, ਇਹਨੂੰ ਮੈਂ
ਕੌਣ ਮੋਲੇ?
ਆ ਵੇ ਤੇਰੇ ਵਲੌਗ ਨੇ ਤੇ ਅੰਤਰਾ ਲੋਕਾਂ ਨੂੰ ਦੇਸ਼ ਨਿਕਾਲਾ ਹੁੰਦਾ, ਇੱਥੇ ਤੇ ਕਿਤੇ ਕਮਰੇ ਚੋਂ ਨਿਕਾਲਾ ਹੀ ਹੋ ਗਿਆ।
ਗੁਰਦਾਰੇ ਫੜਾਇਆ ਉੱਥੇ।
ਹਾਂ, ਨਹੀਂ ਨਹੀਂ, ਉਹ ਚੱਲ ਕੋਈ ਨਹੀਂ।
ਆਹ ਸਹੀ ਗੱਲ ਆ।
ਹਾਂ,
ਤੇ ਚਾਦਰਾਂ ਲੈਣੀਆਂ ਮੈਂ ਸੋਹਣੀਆਂ ਸੋਹਣੀਆਂ।
ਹਾਂ।
ਸਾਬੀ ਇੱਕ ਸੂਟ ਲਈ ਵੀ ਮੰਨਿਆ ਸੀ, ਆਉਂਦਿਆਂ ਮੰਨ ਗਿਆ, ਹੁਣ ਮੁੱਕਰ ਗਿਆ ਭਈ, ਵੇਖ ਲਓ।
ਆ ਵੇ ਚਾਚੀ ਬੈਠੀ ਨਾਲ ਹੀ। ਚਾਚੀ ਕਿਹਾ ਮੈਂ ਸੂਟ ਦੀ ਕੋਈ ਗੱਲ ਹੀ ਨਹੀਂ ਹੋਈ।
ਕਿਉਂ ਚਾਚੀ ਨੇ ਇੱਥੇ ਬੈਠੇ ਨੇ ਕਿਹਾ ਸੀ ਨਾ ਹੂੰ
ਹੈਂ, ਹੋਈ ਗੱਲ?
ਹੋਈ ਤੁਸੀਂ ਕਿਹਾ ਸੀ ਲੈ ਕੇ ਦਊਂਗਾ। ਲੈ ਕੇ ਦਊਂਗੀ।
ਓ ਜਾ ਭਰਾਵਾ।
ਆਉਂਦਿਆਂ ਤੁਸੀਂ ਉਹ ਸੂਟ ਵੇਖ ਕੇ ਕਿਹਾ ਨਹੀਂ ਸੀ?
ਹਾਂ,
ਸੋਖੋ ਬੜਾ ਸੋਹਣਾ ਹੀ ਆ, ਕਿਹਾ ਤਾਂ ਹੈਗਾ ਸੀ।
ਨਹੀਂ ਮੈਂ ਮਰ ਜਾ, ਆਹ ਸੂਟ ਕੇ
ਅੱਛਾ, ਉਹ ਤੇ ਸੋਹਣਾ ਆ ਭੂਆ ਦੇ ਸੂਟ ਵੇਖੋ, ਜਿਹੜਾ ਸੋਹਣਾ ਸੂਟ ਹੀ
ਹਾਂ, ਸ਼ੰਨੂ ਨੇ ਪਸੰਦ ਕੀਤਾ
ਨਹੀਂ, ਜਿਹੜਾ ਸੋਹਣਾ ਸੂਟ ਹੀ ਉਹ ਕਿੱਥੇ?
ਹੈ। ਆਹ ਹੀ ਸੋਹਣਾ ਸੂਟ ਆ ਓਏ ਕੋਈ ਆ ਪਸੰਦ ਆਇਆ ਸਾ- ਸਾਬੀ ਨੂੰ।
ਆਹ ਵਾਲਾ।
ਆ ਵੇ ਸੋਹਣਾ ਸੂਟ।
ਲੱਲਾ ਫਿਰ ਮੈਂ।
ਨਹੀਂ ਨਹੀਂ, ਲੈਣਾ ਨਹੀਂ ਬਾਬਾ, ਖਾ ਲੈਣਾ ਹੀ ਆ, ਕੋਈ ਹੋਰ ਲੈ ਜਾਊਗਾ। ਆ ਵੇਖੋ ਸੋਹਣਾ ਸੂਟ।
ਬਹੁਤ ਸੋਹਣਾ।
ਹੂੰ, ਬਹੁਤ ਸੋਹਣਾ।
ਥੋੜਾ ਆ, ਹਾਏ ਮੈਂ ਮਰ
ਦਿਖਾਇਓ ਆ।
ਸੋ ਕਿਦਾਂ ਕਰਕੇ ਵਿਖਾਲੀ
ਜਾ, ਕਿੱਦਾਂ?
ਆ।
ਲੈ ਲੈਣੀ ਤੇ ਨਾਲ ਮੈਂ ਪੈਂਟ ਪਲਾਜ਼ੋ ਬਣਾ ਲੂੰਗੀ।
ਨਹੀਂ ਨਹੀਂ, ਇਹੋ ਜੀ ਗਲਤੀ ਨਹੀਂ ਕਰਨੀ।
ਗਲਤੀ ਕਿਉਂ ਨਹੀਂ ਕਰਨੀ?
ਨਹੀਂ, ਕਿਉਂ?
ਨਾ ਭੂਆ।
ਹਨਾ?
ਹੂੰ ਆਵੇਗਾ ਤੁਸੀਂ
ਹੂੰ।
ਆਂਦਾ ਅੱਜ ਗਲਤੀ
ਇਹੋ ਜਿਹੀ ਪੈਂਟ ਪਲਾਜੋ ਵਾਲੀ ਗਲਤੀ ਨਹੀਂ ਕਰਨੀ।
ਨਹੀਂ ਨਹੀਂ, ਪੈਂਟ ਪਲਾਜ਼ੋ ਵਾਲੀ ਨਹੀਂ ਕਹਿਣ ਡਿਆ, ਖਰੀਦਣ ਵਾਲੀ ਕਹਿਣ ਡਿਆ ਵਾਂ।
ਖਰੀਦਣ ਵਾਲੀ।
ਤੇ ਮੇਰੇ ਮੂੰਹ ਹੁਣ ਸੁਣ ਲੱਗਾ ਗਾਲ ਤੇ ਵੀਡੀਓ ਕਰਨੀ ਬਣਾਉਣ ਡਿਆ।
ਹਾਂ, ਨਹੀਂ ਨਹੀਂ, ਉਹ ਤੇ ਚੱਲ ਖਰੀਦ, ਮੈਂ ਕਹਿਣ ਡਿਆ ਬਾਕੀ ਖਰੀਦੋ। ਹਾਂ,
ਹਾਂ, ਇਹਨੇ ਦੋ ਦਿਨ ਖਰੀਦਤੇ ਨਾ ਵਿੱਚ ਪਏ।
ਇਹਨੇ ਨਹੀਂ ਖਰੀਦਣਾ।
ਉਹ ਵੇਖੋ ਵੱਡਾ ਲਫਾਫਾ। ਭੂਈ ਭੂਈ ਨੂੰ ਤੇ ਰੱਜ ਹੀ ਨਹੀਂ ਆਉਂਦਾ ਲੈ ਵੀ ਪੈਸਿਆਂ ਨਾਲ।
ਹੂੰ। ਆਹੋ, ਪਤਾ ਨਹੀਂ ਇੰਨੇ ਪੈਸੇ ਕਿੱਥੇ ਖੜਨੇ ਇਹਨੇ।
ਹੁਣ ਬੰਦ ਕਰੇਗਾ ਕਿ ਨਹੀਂ?
ਹਾਂ,
ਹਾਂ, ਆਹ ਕਮਰੇ ਚ ਨਕਾਲਾ ਜਿਹੜਾ ਮੈਂ ਅੰਦਰ ਆਉਣਾ ਬੰਦ ਕਰ।
ਇੰਨੇ ਪੈਸੇ ਕਿੱਥੇ ਖੜਨੇ ਭੂਈ ਕੋ?
ਉਹ ਇਹ ਕੀ ਹੋਣ ਡਿਆ ਸੀ? ਤੁਸੀਂ ਕੀ ਕਹਿੰਦੇ? ਓਏ ਰੁੱਸ ਗਿਆ, ਰੁੱਸ ਗਿਆ, ਰੁੱਸ ਗਿਆ ਬੱਚਾ।
ਤੁਹਾਡੇ ਕੋਲ ਤੇ
ਕੋਈ ਨਾ ਕਿੱਥੇ ਖਾਣੇ, ਤੁਸੀਂ ਕਿੱਥੇ ਖਾਣੇ ਡਾਲਰ?
ਕੀ ਪਤਾ
ਆਪਾਂ ਆਪਾਂ
ਹਾਂ,
ਲੈ ਲੈਣੇ ਆ।
ਦੇ ਨਾਲ ਦੀ ਨਾਲ ਦਈ ਜਾਂਦੇ ਭੂਆ ਨੂੰ। ਹਾਂ, ਆ ਸ਼ੰਨੋ ਚੱਲੀ ਆ ਬਾਹਰ ਘਰ ਤੇ ਤੈਨੂੰ ਹੀ ਕਹਿਣ ਦੇ ਸ਼ੰਨੋ ਤੂੰ ਹੀ ਆ।
ਮਗਰ ਖਰੇ ਵੀ ਲੋਂਗੀ ਵੇਖਣ ਲੱਗ ਪਏ।
ਲਾਈਵ ਹੀ ਵੇਖਣ ਡਿਆ ਵੀ ਨਾ ਨਾਲ ਹੀ ਭੂਆ। ਹਾਂ, ਲਾਈਵ ਨਾਲ ਇਹ ਤੇ ਵਲੌਗ ਚ ਵਲੌਗ।
ਪਖੰਡ ਬੜੇ ਕਰਦੀ। ਮੋਟੇ ਕੱਲੇ ਹੋ ਚੰਗੇ ਨਹੀਂ।
ਅਬੂ ਪੁੱਤ ਕਿਹਦਾ ਵਾ? ਅਬੂ ਇੱਧਰ ਦੱਸ ਪੁੱਤ ਕਿਹਦਾ ਵਾ?
ਨਹੀਂ, ਮੈਂ ਕਿਹਾ ਹੋਰ ਰੰਗ ਆਈ ਉਹ ਤੇ ਪੈ ਇਹ ਨਾ ਮੈਂ ਬਹਿਣ ਲੱਗੀ ਆਂ।
ਮਾਸੀ ਹਿਲਾਇਓ ਉਹਨੂੰ ਮਾੜਾ ਜਿਹਾ
ਬਾਹਰ ਇੱਧਰ।
ਦੱਸੋ।
ਇੱਧਰ।
ਪੁੱਤ ਕਿਦਾਂ? ਅਬੂ ਪੁੱਤ ਕਿਦਾਂ?
ਉਹ ਵੀ ਬੈਠ ਲੱਗੇ ਵੇਖ ਲੈ ਗਾਂ ਹੋ ਆ ਬਣਾਉਣ ਦੇ ਵਿੱਚੋਂ ਦੀ ਕਿਦਾਂ ਲੰਘ।
ਉਹਦਾ ਫਤਿਹ ਦੀਆਂ ਸ਼ਿਕਾਇਤਾਂ ਲਾਉਣ ਦੀ।
ਮਾਮੀ ਮਾਮੀ ਦਾ ਨਾਂ ਕੀ ਹੈ?
ਇੱਧਰ ਦੱਸਿਓ।
ਦੱਸ ਕਹਿ ਸੁੱਖ।
ਹਾਂ ਵੀ ਸਾਰਾ ਪਾੜਦਾ।
ਖੋ ਮਾਮੀ ਤੇ ਪੁੱਤ ਕਿਹਦਾ ਵਾ?
ਕਹ ਤੁਹਾਡਾ ਦਾਦਾ।
ਨਹੀਂ, ਕੁੱਤਾ ਹੈਗਾ ਸਾਡਾ। ਹੁਣ ਭੌਂਕਣ
ਉਹ ਵਲੌਗ ਚ ਬਿਜੀ ਆ ਜਿਆਦੀ ਮਾਸੀ ਹੈ ਨਾ, ਵਲੌਗ ਚ ਬਿਜੀ ਆ।
ਨੁਕਸਾਨ ਦਾ ਘਰ।
ਬੜੇ ਨੁਕਸਾਨ ਕਰਦਾ, ਹੁਣ ਦੇ ਦੇਣਾ।
ਇਹ ਵਾ
ਹਾਂਜੀ, ਇੱਧਰ ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ ਪਹਿਲਾਂ ਸਾਰਿਆਂ ਨੂੰ।
ਹੂੰ ਪਹਿਲਾ ਫ੍ਰੀ ਆ।
ਹੋਰ ਸੁਣਾਓ ਕੀ ਹਾਲ ਚਾਲ ਜੇ? ਠੀਕ ਆ।
ਚੱਲ ਫ੍ਰੀ ਹੋ ਗਿਆ ਸੱਤ।
ਲੈ ਜਾ ਤੂੰ ਫ੍ਰੀ ਲੈ ਜਾ ਜਾ।
ਆਹ ਇੱਕ ਸੂਟ ਆ ਗਿਆ ਮੈਨੂੰ ਪਸੰਦ।
ਮੇਰੇ ਕੋਲ ਤੇਰੇ ਦੋ ਸੌ ਛਿਆਹਠ ਘੰਟੇ ਆ,
ਇਹਦੇ ਵਿੱਚ ਮਾਮੂ ਗੱਲ ਸੁਣ ਲਾਵੇ।
ਇੱਕ ਸੌ ਬਾਨਵੇਂ ਸਬਸਕ੍ਰਾਈਬਰ।
ਮਾਮੂ, ਮਾਮੂ, ਮਾਮੂ ਗੱਲ ਸੁਣੋ, ਭੂਆ ਪਾ ਕੇ ਦੇ ਵਿੱਚ
ਹਾਂ ਪੁੱਤ, ਹਾਂਜੀ।
ਜਿੱਦਾਂ ਕੱਢਾਂ।
ਤੇ ਇਹ ਮੈਂ ਫੜਨਾ ਵਾ ਕਰ ਦੋ।
ਬਾਹਰ ਜਾਂਦਾ।
ਸੋਹਣੇ ਆ ਨਾ ਰਾਜੂ?
ਸਾਰੇ ਸਾਰੇ ਕਲਰ ਸੋਹਣੇ।
ਜਾ ਅਵਨੀਤ, ਪਾਣੀ ਦੇ।
ਹਾਂ,
ਚਲੋ।
ਦੇਈ ਮੋਨੇ ਮੇਰਾ ਪੰਜ ਸੌ ਰੁਪਈਆ ਸੂਟ ਦਾ ਦੇਣਾ ਮੈਂ
ਉਹ ਮੇਰਾ ਪੰਜ ਸੌ ਰੁਪਇਆ ਵਾ, ਠੀਕ ਆ ਨਾ? ਤੁਸੀਂ ਤੇ ਪਿੱਛੇ ਪੈ ਕੇ ਦੱਸ ਕੇ ਦਿੱਤਾ।
ਤਾਂ ਹੀ ਨਾ, ਸੂਟ ਦਾ ਦਈ। ਆਹ ਚੁੱਪ ਰਹੀਦਾ ਕੱਟੀ
ਆਈ ਕੁੜੀ ਰੋਪੀ ਕੀ ਹੋਇਆ ਵਾ?
ਆ ਫਤਿਹ ਦੇ ਕੰਮ ਹੋਣੇ ਜਿਹੜਾ।
ਮੋਨੇ ਚਾਈ ਨਾ।
ਬਸ ਇੰਨਾ ਕੀ।
ਜਿਹੜੇ ਨਹੀਂ ਵੇਖਣ ਦੇ, ਜਿਹੜੇ ਇੱਥੋਂ ਚਲੇ ਗਏ ਉਹ ਗੁੱਸੇ ਹੋ ਜਿਓ ਭੂਆ ਨਾਲ, ਜਿਹੜੇ ਇੱਥੋਂ ਚਲੇ ਗਏ ਭਾਵਨੀ ਵਾਲੇ।
ਨਹੀਂ ਨਹੀਂ, ਉਹਨਾਂ ਨੂੰ ਵੀ ਕਿ ਵਿੱਚੇ।
ਨਹੀਂ, ਇਹ ਚਾਰ ਪੰਜ ਸਾਲ ਲੰਘ ਜਾਣੇ ਆ।
ਆਹ
ਮੈਂ ਤੇ ਬਸ ਫਤਿਹ ਦਾ ਹੀ ਬੜਾ, ਤਿੰਨ ਰਾਜੂ ਦੇ, ਇੱਕ ਫਤਿਹ ਦੇ, ਇੱਕ ਮਨਤੇਜ ਦਾ
ਆਹੋ
ਆ ਗਿਆ ਕਿਸ਼ਨ ਭਾ?
ਜਿਹੜਾ।
ਆਹੋ, ਬੜੇ ਇੰਨੇ ਰੌਲਾ ਪਾਉਣ ਵਾਲੇ।
ਹਾਂਜੀ। ਉਹਨੇ ਕਿਹਾ ਆ ਜਾ। ਮੈਂ ਕਹਿ
ਹਾਂ।
ਕੌਣ ਹੈ?
ਚਲੋ ਚੱਲੀਏ।
ਚੱਲ ਫਿਰ ਉੱਠ।
ਜਸ਼ਨ ਕਿੱਥੇ ਆ?
ਆਹ ਖਾ ਗਿਆ।
ਹਾਂ, ਉਹਨੂੰ ਕੇ ਅੰਦਰ ਆ।
ਮੈਂ ਬੋਲਣ ਆਖਿਆ ਸੁਣ ਕੇ ਆ ਜਾ ਚੱਲ।
ਜਸ਼ਨ ਕਿਹੜਾ?
ਗੁਰਮਨ।
ਚੜੀ ਆ ਕਿਤੇ।
ਆ ਠੀਕ ਆ, ਟਾਈਮ ਮੈਂ ਲੈ ਮੈਨੂੰ ਦੇ ਜੈਕਟ।
ਵੀ ਬੰਦਾ ਨਾ ਕੁਝ ਖਾਂਦਾ ਪੀਂਦਾ, ਖਾਣਾ ਪੀਣਾ ਕੁਛ ਨਹੀਂ ਤੇ ਕੱਪੜੇ ਪਾਉਣੇ ਮੈਂ ਤੇ ਐਂ।
ਰੱਖ ਨਹੀਂ ਸਾਂਭ ਕੇ ਲੈ ਲੈ।
Pink pink pink.
ਆਹ ਮੁੰਡਾ ਵੇਖ ਲੋ, ਭੂਆ ਦਾ ਮੁੰਡਾ।
ਫੇਰ ਰਾਤ ਵੇਖ ਲਓ।
ਪਹਿਲਵਾਨ।
ਕੁੜੀ ਲੱਭੋ ਮੁੰਡੇ ਵਾਸਤੇ।
ਆ ਮੰਮੀ ਟੋਪੀ ਆਪਣੀ ਇਹਦੇ ਦੀ।
ਆਹੋ।
ਚਲੋ ਫਿਰ ਚੱਲੀਏ।
ਸਟਾਰਟ।
ਜਾ ਲੈ ਕੇ ਆ ਉਹਨੂੰ ਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ ਆ ਰਹੇ।
ਉਹਨੂੰ ਕਹਿ ਕੇ ਤੇ ਆਈ ਮੈਂ।
ਅਰੇ।